ਧੰਨਵਾਦ ਜਿਨ੍ਹਾਂ ਨੇ ਕੱਲ ਸ੍ਰੀ ਗੁਰੂ ਸਿੰਘ ਸਭਾ ਦੀਆਂ ਵੋਟਾਂ ਵਿੱਚ ਹਿੱਸਾ ਲਿਆ ਹੈ, ਕਿਉਂਕਿ ਇਹ ਜੋ ਕੱਲ ਦਾ ਦਿਨ ਆ, ਬੜਾ ਮਹੱਤਵਪੂਰਨ ਦਿਨ ਸੀ ਤੇ ਜਿਹੜੇ ਪੰਥਕ ਲੀਡਰ ਇਹ ਕਹਿੰਦੇ ਸੀ ਕਿ ਸਾਡੀ ਅਕਾਊਂਟੇਬਿਲਟੀ ਬਹੁਤ ਆ, ਸਾਡਾ ਸਿਸਟਮ ਬਹੁਤ ਵਧੀਆ, ਸਵੇਰੇ ਤਕਰੀਬਨ ਸੰਡੇ ਵਾਲੇ ਦਿਨ ਸੰਗਤਾਂ 2-2 ਘੰਟੇ ਵਿੱਚ ਕਿਊ 'ਚ ਖੜੀਆਂ ਰਹੀਆਂ ਤੇ ਤਕਰੀਬਨ 50 ਤੋਂ ਲੈ ਕੇ 100 ਤੱਕ ਜਿਹੜੇ ਮੈਂਬਰ ਆ, ਉਹਨਾਂ ਨੂੰ ਵਾਪਸ ਜਾਣਾ ਪਿਆ, ਕਿਉਂਕਿ ਜਿਹੜਾ ਪ੍ਰਬੰਧ ਆ ਅੱਗੇ ਬਹੁਤ ਸਲੋ ਚੱਲ ਰਿਹਾ ਸੀ। ਐਨਫ ਉੱਥੇ ਜਿਹੜੇ ਟੇਬਲ ਸੈਟਅਪ ਨਹੀਂ ਕੀਤੇ ਸੀ। ਜਿਹੜੀ ਕਮੇਟੀ, ਇਲੈਕਸ਼ਨ ਕਮੇਟੀ ਬੁਲਾਈ ਹੋਈ ਸੀ, ਉਹਦੇ ਵਿੱਚ ਕਾਫੀ ਜਿਹੜਾ ਦੇਰੀ ਹੋ ਰਹੀ ਸੀ ਵੋਟਾਂ ਪਾਉਣ ਦੀ ਤੇ ਦੁਪਹਿਰ ਤੋਂ ਬਾਅਦ ਐਕਸਟਰਾ ਪ੍ਰਬੰਧ ਕੀਤਾ ਗਿਆ, ਉਹਦੇ ਨਾਲ ਕਾਫੀ ਲੋਕਾਂ ਨੂੰ ਰਾਹਤ ਮਿਲੀ, ਲੇਕਿਨ ਬਹੁਤ ਲੋਕ ਨਾਰਾਜ਼ ਗਏ। ਤੇ ਅੱਜ ਤੁਸੀਂ ਦੇਖ ਲਓ ਵੀ 5:45 ਵੱਜ ਚੁੱਕੇ ਆ, ਅਜੇ ਜਿਹੜੀ ਗਿਣਤੀ ਆ ਉਹ ਪੂਰੀ ਨਹੀਂ ਹੋਈ। ਜਿਹੜੀ ਗਿਣਤੀ ਗਰੁੱਪ ਵੋਟ ਹੈਗੀ ਆ, ਉਹ ਸ਼ੇਰ ਗਰੁੱਪ ਦੀ 2664 ਤੇ ਪੰਥਕ ਗਰੁੱਪ ਦੀ 2178 ਤੇ ਤਕਰੀਬਨ 700 ਵੋਟ ਜਿਹੜੀ ਆ ਫਲੋਟਿੰਗ ਵੋਟ, ਉਹਦੀ ਗਿਣਤੀ ਇਸ ਕਰਕੇ ਨਹੀਂ ਹੋ ਰਹੀ ਕਿ ਪਹਿਲਾਂ ਉਹਨਾਂ ਦੀ ਜਿਹੜੀ ਸਕੈਨਿੰਗ ਖਰਾਬ ਹੋ ਗਿਆ ਤੇ ਫਿਰ ਸਕੂਲ ਵਾਲਿਆਂ ਨੇ, ਕਿਉਂਕਿ ਬੱਚਿਆਂ ਦਾ ਟਾਈਮ ਹੁੰਦਾ ਜਾਂਦਾ, ਉਹ ਕਹਿੰਦੇ ਅਸੀਂ ਸਾਫ਼ ਸਫਾਈ ਕਰਨੀ ਆ ਤੇ ਨੋਰਵੁੱਡ ਹਾਲ ਦੇ ਵਿੱਚ ਸਾਨੂੰ ਮੂਵ ਕੀਤਾ ਗਿਆ ਤੇ ਉੱਥੇ ਵੀ ਉਹਨਾਂ ਦਾ ਸਿਸਟਮ ਚੱਲ ਨਹੀਂ ਰਿਹਾ। ਮੈਨੂੰ ਸਮਝ ਨਹੀਂ ਆਉਂਦੀ ਵੀ 13-14 ਮਿਲੀਅਨ ਪਾਉਂਡ ਖਰਚ ਕੇ ਇਹਨਾਂ ਨੇ ਐਜੂਕੇਸ਼ਨ ਤੇ ਲਾਤਾ, ਬੱਚਿਆਂ ਤੇ ਲਾਤਾ ਤੇ ਜਿਹੜੀਆਂ ਇਹੋ ਜਿਹੀਆਂ ਕਮੇਟੀਆਂ, ਪਤਾ ਨਹੀਂ ਕਿੰਨੀ ਵਾਰੀ ਉਹਨਾਂ ਕਮੇਟੀਆਂ ਨੂੰ ਇਹਨਾਂ ਨੇ ਪੈਸੇ ਦੇ ਦਿੱਤੇ ਆ ਤੇ ਰਿਜ਼ਲਟ ਕੱਢਣ ਵਾਸਤੇ ਦੇਰੀ ਕੀ ਆ, ਸਾਨੂੰ ਸਮਝ ਨਹੀਂ ਆ ਰਹੀ। ਤੇ ਨਾ ਰਿਜ਼ਲਟ ਡਿਕਲੇਅਰ ਹੋਇਆ ਹਜੇ ਤੱਕ। ਹਜੇ ਸਟਿਲ ਉਹ ਸਾਰੀ ਸੰਗਤ ਬਾਹਰ ਤੁਸੀਂ ਸਾਰੇ ਦੇਖ ਹੀ ਰਹੇ ਹੋ ਕਿ ਇਹ ਕੱਲ ਸਵੇਰ ਦੇ ਤਕਰੀਬਨ ਕੋਈ 4 ਵਜੇ ਦਾ ਉੱਠਿਆ, ਕੋਈ 3 ਵਜੇ ਦਾ ਉੱਠਿਆ ਹੋਇਆ। ਸੋ ਇਹ ਪੰਥਕ ਕਮੇਟੀ ਦੇ ਹਾਲ ਇਹ ਤੁਸੀਂ ਸਾਹਮਣੇ ਦੇਖ ਸਕਦੇ ਹੋ। ਸੋ ਅਸੀਂ ਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਜਿਸ ਭਾਵਨਾ ਦੇ ਨਾਲ ਤੁਸੀਂ ਸ਼ੇਰ ਗਰੁੱਪ ਦੇ ਸੇਵਾਦਾਰਾਂ ਨੂੰ, ਸ਼ੇਰ ਗਰੁੱਪ ਦੀਆਂ ਸੰਗਤਾਂ ਨੂੰ ਤੇ ਸ਼ੇਰ ਗਰੁੱਪ ਦੇ ਕੈਂਡੀਡੇਟਾਂ ਨੂੰ ਤੁਸੀਂ ਵੋਟ ਪਾ ਕੇ ਜੋ ਮਾਣ ਬਖਸ਼ਿਆ ਹੈ, ਸੇਵਾ ਬਖਸ਼ੀ ਹੈ, ਰਿਜ਼ਲਟ ਹਜੇ ਉਹਨਾਂ ਨੇ ਡਿਕਲੇਅਰ ਕਰਨਾ, ਪਰ ਲੀਡਿੰਗ ਦੇ ਵਿੱਚ ਤਕਰੀਬਨ 500 ਵੋਟ ਦਾ ਫਰਕ ਆ।
ਜੋ ਵੀ ਵਾਹਿਗੁਰੂ ਮਿਹਰ ਕਰੇ, ਤੁਹਾਡਾ ਆਸ਼ੀਰਵਾਦ ਜੋ ਤੁਸੀਂ ਦਿੱਤਾ ਹੈ, ਉਹਦੇ ਦੇ ਨਾਲ ਜਿਹੜਾ ਵੀ ਅਸੀਂ ਸੇਵਾਵਾਂ ਕਰਾਂਗੇ, ਉਹ ਸੰਗਤ ਨੂੰ ਨਾਲ ਲੈ ਕੇ, ਸੰਗਤ ਦੇ sport ਦੇ ਨਾਲ ਆਉਣ ਵਾਲੇ ਸਮਿਆਂ ਦੇ ਵਿੱਚ ਅਸੀਂ ਤਨ, ਮਨ ਤੇ ਧਨ ਦੇ ਨਾਲ ਸੇਵਾ ਕਰਨ ਦੇ ਵਚਨਬੱਧ ਹਾਂ। ਮੇਰਾ ਖਿਆਲ ਪਿਛਲੇ ਸਮਿਆਂ ਦੇ ਵਿੱਚ ਜੇ ਆਪਾਂ ਦੇਖੀਏ, ਕਦੇ ਵੀ ਇੰਨੀ ਡਿਲੇ ਨਹੀਂ ਹੋਈ, ਕਦੇ ਵੀ ਇੰਨਾ 24-24 ਘੰਟੇ ਕਦੇ ਇਲੈਕਸ਼ਨਾਂ ਵਾਸਤੇ ਲੱਗੇ ਨਹੀਂ ਤੇ ਸਾਰੀ 5600 ਵੋਟ ਭੁਗਤੀ ਆ। ਤੇ ਤੁਸੀਂ ਲਾ ਲਓ ਹਿਸਾਬ ਵੀ ਅੱਜ 24 ਘੰਟਿਆਂ ਤੋਂ ਵੱਧ ਹੋ ਗਏ ਆ ਇੱਥੇ ਆਪਾਂ ਨੂੰ ਆਇਆ ਹੋਇਆਂ ਨੂੰ ਤੇ ਸਕੂਲ ਖੋਲ੍ਹਣ ਦਾ ਟਾਈਮ ਵੀ ਹੋ ਗਿਆ। ਸੋ ਅਸੀਂ ਇਹ ਤੁਹਾਨੂੰ ਵਾਅਦਾ ਕਰਦੇ ਹਾਂ ਕਿ ਆਉਣ ਵਾਲੇ ਸਮਿਆਂ ਦੇ ਵਿੱਚ ਜਿੰਨੇ ਵੀ ਚਾਰ ਬਾਰੋ ਦੇ ਵਿੱਚ ਸਿੱਖ ਵੱਸਦੇ ਆ, ਉਹਨਾਂ ਨੂੰ, ਹਰ ਸਿੱਖ ਨੂੰ ਮੈਂਬਰਸ਼ਿਪ ਘਰੇ ਬੈਠਿਆਂ ਮਿਲੇਗੀ, ਆਨਲਾਈਨ ਮਿਲੇਗੀ। ਉਹ ਸਿਸਟਮ ਤਿਆਰ ਕੀਤਾ ਜਾਵੇਗਾ। ਜਿਹੜੇ ਪਿਛਲੇ ਸਮਿਆਂ ਦੇ ਵਿੱਚ ਪਰਿਵਾਰਵਾਦ ਦੇ ਟਰਸਟੀ ਤੇ ਕਨਸਟੀਟਿਊਸ਼ਨ ਅਮੈਂਡ ਕੀਤਾ ਆਪਣੀ ਮਨਮਰਜ਼ੀਆਂ ਦੇ ਨਾਲ, ਉਹ ਚੈਰਿਟੀ ਕਮਿਸ਼ਨ ਦੀ ਗਾਈਡਲਾਈਨ ਜੋ ਮਿਲੀ ਹੋਈ ਹੈ, ਨਲ ਐਂਡ ਵਾਇਡ ਕੀਤੀ ਜਾਏਗੀ ਤੇ ਹਰ ਸੇਵਾਦਾਰ ਨੂੰ ਜਿਹੜਾ ਉੱਥੇ ਸੇਵਾ ਕਰਨ ਦਾ ਮੌਕਾ ਮਿਲੇਗਾ। ਐਜੂਕੇਸ਼ਨ ਦਾ ਜਿਹੜਾ ਐਜੂਕੇਸ਼ਨ ਦਾ ਪੰਜਾਬੀ ਕਲਾਸਾਂ ਦਾ ਗੁਰੂ ਨਾਨਕ ਰੋਡ ਤੇ ਚੱਲ ਰਿਹਾ ਹੈ, ਨਾਰਵੁੱਡ ਰੋਡ ਤੇ ਚੱਲ ਰਿਹਾ ਹੈ, ਜਿੱਥੇ ਜਿੱਥੇ ਵੀ ਸੇਵਾਵਾਂ ਚੱਲ ਰਹੀਆਂ ਹੈ, ਅਸੀਂ ਉਹ ਸਾਰੀਆਂ ਉਸੇ ਤਰ੍ਹਾਂ ਕੋਸ਼ਿਸ਼ ਕਰਾਂਗੇ ਕਿ ਉਸ ਤੋਂ ਵਧੀਆ ਤਰੀਕੇ ਨਾਲ ਚਲਾਈਆਂ ਜਾਣ। ਤੇ ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਾਂਗਾ ਕਿ ਆਪਾਂ ਆਉਣ ਵਾਲੇ ਸਮਿਆਂ ਦੇ ਵਿੱਚ 2, 4, 5000 ਜਾਂ 10,000 ਮੈਂਬਰਸ਼ਿਪ ਨਾ ਬਣਾਈਏ, ਟਾਰਗੇਟ ਕਰੀਏ ਕਿ ਆਉਣ ਵਾਲੀਆਂ ਇਲੈਕਸ਼ਨਾਂ 'ਚ 50,000 ਮੈਂਬਰ ਬਣਾਈਏ, ਤਾਂ ਕਿ ਕੋਈ ਜਾਂ ਇਲੈਕਸ਼ਨ ਦੀ ਗੱਲ ਹੀ ਨਾ ਕਰ ਸਕੇ। ਜਦੋਂ 50,000 ਮੈਂਬਰ ਸੇਵਾਦਾਰਾਂ ਦਾ ਬਣ ਗਿਆ, ਫਿਰ ਤੁਹਾਨੂੰ ਕੋਈ ਲੋੜ ਹੀ ਨਹੀਂ ਪਏਗੀ ਇਲੈਕਸ਼ਨਾਂ ਦੀ। ਸੋ ਮੇਰੀ ਇਹੀ ਬੇਨਤੀ ਆ ਦੁਬਾਰਾ ਫੇਰ, ਜਿੰਨੇ ਵੀ ਮੈਂਬਰਾਂ ਨੇ ਭਾਗ ਲਿਆ, ਚਾਹੇ ਉਹ ਕਿਸੇ ਵੀ ਗਰੁੱਪ ਨੂੰ ਸਪੋਰਟ ਕਰਦੇ ਸੀ, ਇਸ ਟਾਈਮ ਆਪਾਂ ਸੰਗਤੀ ਰੂਪ ਦੇ ਵਿੱਚ ਆਉਣ ਵਾਲੇ ਸਮੇਂ 'ਚ ਆਪਾਂ ਸੇਵਾ ਕਰਨੀ ਹੈ। ਈਰਖਾ ਤੋਂ, ਭੇਦਭਾਵ ਤੋਂ ਉੱਪਰ ਉੱਠ ਕੇ ਆਪਾਂ ਗੁਰੂ ਨੂੰ ਸਮਰਪਿਤ ਹੋ ਕੇ ਗੁਰੂ ਪੰਥ ਲਈ, ਸ੍ਰੀ ਗੁਰੂ ਸਿੰਘ ਸਭਾ ਲਈ ਆਪਾਂ ਇਕੱਠਿਆਂ ਜੋ ਸਾਡੇ ਗੁਰੂ ਸਾਹਿਬ ਦਾ ਸੰਦੇਸ਼ ਹੈ, ਮਨੁੱਖਤਾ ਦੇ ਲਈ ਜੋ ਕੰਮ ਕਰਨਾ, ਜਿੱਥੇ ਜਿੱਥੇ ਵੀ ਸਭ ਤੋਂ ਪਹਿਲਾਂ ਸਾਡਾ ਆਦੇਸ਼ ਹੋਏਗਾ ਕਿ ਜਿਹੜੇ ਸਾਡੇ ਸਿੱਖ ਵੀਰ ਜੇਲ੍ਹਾਂ ਦੇ ਵਿੱਚ ਬੈਠੇ ਹਨ, ਉਹਦੇ ਵਾਸਤੇ ਅਸੀਂ ਕੋਈ ਨਾ ਕੋਈ ਉਪਰਾਲਾ ਕਰੀਏ। ਜਿਹੜੇ ਸਾਡੇ ਸ਼ਹੀਦ ਸਿੰਘ ਆ, ਉਹਨਾਂ ਦੇ ਸਾਡੇ ਦਿਨ ਮਨਾਏ ਜਾਣ। ਹਰ ਸਿੱਖ ਲਈ ਜਿਹੜੀ ਉਹਦੀ ਚਾਹਨਾ ਹੈਗੀ ਹੈ ਗੁਰੂ ਪ੍ਰਤੀ, ਉਹ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਅਸੀਂ ਤਨਦੇਹੀ ਦੇ ਨਾਲ। ਬਲਜਿੰਦਰ ਸਿੰਘ ਹੋਣੀ ਇਹਦਾ ਤਕਰੀਬਨ ਸਾਰੇ ਹੀ, ਤੁਸੀਂ ਸਾਰੇ ਇੱਥੇ ਸੇਵਾਦਾਰ ਖੜੇ ਹੋ ਤੇ ਇਹਨਾਂ ਦੀ ਸੇਵਾ ਤਾਂ ਸਾਡੇ ਨਾਲੋਂ ਵੀ ਲੰਬੀ ਹੈ। ਸੋ ਆਉਣ ਵਾਲੇ ਸਮੇਂ ਦੇ ਵਿੱਚ ਕਮੇਟੀਆਂ 'ਚ ਸੇਵਾਦਾਰ ਆਉਣ, ਨਾ ਕਿ ਜਿਹੜੇ ਕੁਰਸੀਆਂ ਤੇ ਬੈਠ ਕੇ ਚੌਧਰਾਂ ਕਰਕੇ ਚਲੇ ਜਾਣ। ਸੋ ਮੈਂ ਫੇਰ ਤੁਹਾਡਾ ਸਾਰਿਆਂ ਦਾ, PBC channel ਦਾ, ਹੋਰ ਵੀ media ਦੇ ਇੱਥੇ ਮੇਰੇ ਵੀਰ ਜਿਹੜਾ ਵੀ ਕੋਈ ਆਇਆ ਹੋਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸਾਡੇ ਮਾਨ ਸਾਹਿਬ ਅਕਾਲ ਚੈਨਲ ਦਾ ਵੀ, ਉਹ ਵੀ ਆਇਆ ਹੈ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਜਿਹੜਾ ਵੀ media ਹੋਰ ਆਇਆ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ।
ਇਹਨਾਂ ਨੂੰ ਵੀ 2 ਮਿੰਟ ਦਿਓ।
ਮੇਰੇ ਨਾਲ ਬਲਜਿੰਦਰ ਸਿੰਘ ਜੀ, ਕਿਉਂਕਿ ਬੜੇ ਲੰਬੇ ਸਮੇਂ ਤੋਂ ਪਾਲਕੀ ਦੀ ਸੇਵਾ ਕਰਦੇ ਆ ਰਹੇ ਆ, ਇਹ ਵੀ 2 ਮਿੰਟ ਵਾਸਤੇ ਆਪਣੇ ਵਿਚਾਰ ਸਾਂਝੇ ਕਰਨਗੇ। ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।